ਜਾਂਦੀ ਆ ਚੜ ਜਾ ਕੋਦੀ। ਤੂੰ ਵੀ ਬੋਲ, ਬੋਲ ਪੰਜਾਬੀ ਬੋਲ, ਮਾਂ ਬੋਲੀ ਦੇ ਚਰਚੇ, ਹੁਣ ਤਾਂ ਮਾਂ ਬੋਲੀ ਦੇ ਚਰਚੇ। ਭਾਵੇਂ ਸੱਤ ਸਮੁੰਦਰਾਂ ਪਾਰ ਬੋਲੇ, ਸ਼ਾਵਾਂ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾਂ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾਂ ਨੀ ਬੰਬੀਹਾ ਬੋਲੇ। ਛੋਲੇ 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 ਸਾਡੀ ਮਾਂ ਬੋਲੀ, ਹਰ ਕੋਈ ਪਿਆਰ ਨਾਲ ਬੋਲੇ ਸਾਡੀ ਮਾਂ ਬੋਲੀ, ਹਰ ਕੋਈ ਪਿਆਰ ਨਾਲ ਬੋਲੇ ਸਾਡੀ ਮਾਂ ਬੋਲੀ, ਹਰ ਕੋਈ ਪਿਆਰ ਨਾਲ ਬੋਲੇ ਸਾਡੀ ਮਾਂ ਬੋਲੀ।
ਕਰ ਮਨ ਤੇ ਕਬਹੂ ਨਾ ਟਰੋ, ਦੇਹ ਸ਼ਿਵਾ ਪਰ ਮੋਹਿ ਹੈ। ਸ਼ੁਭ ਕਰ ਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰ ਸੋ ਜਗ ਜਾਏ ਲਰੋ, ਨਾ ਡਰੋ ਅਰ ਸੋ ਜਗ ਜਾਏ ਲਰੋ। ਇਸ ਵਾਹਿਗੁਰੂ ਜੀ ਕਾ ਖਾਲਸਾ।
ਨਿਰਦੇਸ਼ਕ ਵਿਦਿਆਰਥੀ ਭਲਾਈ, ਡਾਇਰੈਕਟਰ ਸਟੂਡੈਂਟ ਵੈਲਫੇਅਰ ਡਾਕਟਰ ਨਿਰਮਲ ਜੌੜਾ ਜੀ ਨੂੰ ਕਿ ਉਹ ਰਸਮੀ ਤੌਰ ਤੇ ਸਾਡੇ ਪਤਵੰਤੇ ਸਰੋਤਿਆਂ ਦਾ, ਮਹਿਮਾਨਾਂ ਦਾ ਸਵਾਗਤ ਕਰਨ।
ਪੰਜਾਬ ਸਰਕਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਮਾਨਯੋਗ ਵਾਈਸ ਚਾਂਸਲਰ ਡਾਕਟਰ ਸੁਖਬੀਰ ਸਿੰਘ ਗੋਸਲ ਜੀ, ਰਜਿਸਟਰਾਰ ਸਾਹਿਬ ਡਾਕਟਰ ਰਿਸ਼ੀਪਾਲ ਜੀ, ਜਸਵੰਤ ਸੰਧੀਲਾ ਜੀ, ਸੁਖਵੀਰ ਜਾਖੜ ਜੀ, ਯੂਨੀਵਰਸਿਟੀ ਦੇ ਡੀਨਸ, ਡਾਇਰੈਕਟਰਸ, ਟੀਚਰਸ, ਪਿਆਰੇ ਵਿਦਿਆਰਥੀਓ। ਖੁੱਡੀਆਂ ਸਾਹਿਬ, ਸਾਡੇ ਵਿਦਿਆਰਥੀ ਨਿਰੇ ਸਾਇੰਸ ਦੇ ਵਿਦਿਆਰਥੀ, ਖੇਤੀਬਾੜੀ ਸਾਇੰਸ ਇੱਥੇ ਪੜ੍ਹਾਈ ਜਾਂਦੀ ਆ, ਉਹਦੇ ਨਾਲ ਸੰਬੰਧਿਤ ਵਿਗਿਆਨ ਦੀ ਪੜ੍ਹਾਈ ਕਰਾਈ ਜਾਂਦੀ ਆ। ਸਾਡੇ ਕੋਲੇ ਕੋਈ ਆਰਟ ਦਾ ਸ- ਇਸ ਤਰ੍ਹਾਂ ਦਾ ਵਿਸ਼ਾ ਨਹੀਂ, ਲੇਕਿਨ ਫਿਰ ਵੀ ਮੈਂ ਮਹਿਸੂਸ ਕੀਤਾ ਅੱਜ ਕਿ ਇਹਨਾਂ ਵਿਦਿਆਰਥੀਆਂ ਨੇ ਆਪਣੇ ਮਨ ਦੀ ਗੱਲ ਕਲਾ ਦੇ ਰਾਹੀਂ ਬਹੁਤ ਖੂਬਸੂਰਤ ਤਰੀਕੇ ਨਾਲ ਤੁਹਾਡੇ ਸਾਹਮਣੇ ਰੱਖੀ ਆ, ਕਿਉਂਕਿ ਨੌਜਵਾਨ ਪੀੜ੍ਹੀ ਜਦੋਂ ਯੁਵਕ ਮੇਲੇ 'ਚ ਜਾਂਦੀ ਆ ਤਾਂ ਆਪਣੇ ਮਨ ਦੀ ਗੱਲ ਕਰਦੀ ਆ। ਇਹਨਾਂ ਨੇ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਤੱਕ ਆਪਣੇ ਦੋ ਦੋ ਤਿੰਨ ਤਿੰਨ ਮਿੰਟ ਦੀਆਂ ਝਲਕਾਂ ਦੇ ਵਿੱਚ ਤੁਹਾਨੂੰ ਅ, ਸਾਰਾ ਕੁਝ ਦੱਸਿਆ।
ਕਿ ਕਿਵੇਂ ਅਸੀਂ ਹੁਣ ਖੇਤਾਂ ਨਾਲੋਂ ਟੁੱਟ ਰਹੇ ਹਾਂ, ਖਲਿਆਣਾਂ ਨਾਲੋਂ ਟੁੱਟ ਰਹੇ ਹਾਂ। ਪਰ ਕੋਈ ਵੇਲਾ ਸੀ ਜਦੋਂ ਕਰਤਾਰ ਸਿੰਘ ਸਰਾਭਾ, ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ ਅਮਰੀਕਾ ਦੀ ਧਰਤੀ ਤੋਂ ਟੁੱਟ ਕੇ ਪੰਜਾਬ ਦੇ ਵਿੱਚ ਆਏ ਸੀ। ਉਦੋਂ ਬਾਬਾ ਸੋਹਣ ਸਿੰਘ ਭਕਨਾ ਨੇ ਕਿਹਾ ਸੀ ਕਿ ਜੇ ਕਿਸੇ ਕੌਮ ਨੇ ਬਚਣਾ ਤਾਂ ਉਹ ਆਪਣੇ ਪੁਰਖਿਆਂ ਦੇ ਕਿੱਤੇ ਦੇ ਨਾਲ ਆਪਣੀ ਨੌਜਵਾਨ ਪੀੜ੍ਹੀ ਨੂੰ ਜੋੜ ਕੇ ਰੱਖੇ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਵਿਦੇਸ਼ਾਂ ਨੂੰ ਜਾਂਦੀ ਪੀੜ੍ਹੀ ਨੂੰ ਅਸੀਂ ਏਅਰਪੋਰਟ ਤੋਂ ਮੋੜ ਲਿਆਈਏ ਤੇ ਆਪਣੇ ਖੇਤ ਖਲਿਆਣਾਂ ਦੇ ਵਿੱਚ ਲੈ ਕੇ ਜਾਈਏ। ਥੋੜ੍ਹੀ ਜਿਹੀ ਉਹਨਾਂ ਨੇ ਤੁਹਾਨੂੰ ਇੱਕ ਝਲਕ ਦੇ ਵਿੱਚ ਇਸ਼ਾਰਾ ਵੀ ਕੀਤਾ, ਕਿਉਂਕਿ ਤੁਸੀਂ ਰਹਿਨੁਮਾ, ਤੁਹਾਡੇ ਹੱਥ ਦੇ ਵਿੱਚ ਬਹੁਤ ਕੁਛ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਵਿਦਿਆਰਥੀ ਜਿਹੜੇ ਇੱਥੋਂ ਪੜ੍ਹ ਕੇ ਜਾਣ, ਦੁਬਾਰਾ ਖੇਤ ਖਲਿਆਣਾਂ ਦੇ ਵਿੱਚ ਜਾਣ, ਆਪਣੇ ਮੱਥੇ ਤੇ ਤਾਰੇ ਡਲਕਣ, ਤੁਹਾਡੇ ਮੱਥੇ ਤੇ ਸੂਰਜ ਚੜ੍ਹੇ। ਪਰ ਇੱਕ ਗੱਲ ਯਾਦ ਰੱਖਿਓ, ਤਾਰੇ, ਸੂਰਜ, ਚੰਨ ਇਹ ਛੋਟੇ ਮੱਥੇ ਤੇ ਨਹੀਂ ਚੜ੍ਹਦੇ। ਇਹਦੇ ਲਈ ਮੱਥਾ ਅਸਮਾਨ ਜਿੱਡਾ ਬਣਾਉਣਾ ਪੈਂਦਾ ਤੇ ਅਸਮਾਨ ਜਿੱਡਾ ਬੰਦਾ ਬਣਾਉਣ ਲਈ ਬੰਦੇ ਨੂੰ ਮਿਹਨਤ ਕਰਨੀ ਪੈਂਦੀ ਆ। ਜ਼ਿੰਦਗੀ 'ਚ ਕਦੇ ਮਿਹਨਤ ਤੋਂ ਨਾ ਡਰਿਓ, ਬਾਕੀ ਵਾਹਿਗੁਰੂ ਆਪਣੇ ਆਪ ਸਾਰਾ ਕੁਝ ਦਿੰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਅੱਜ ਦੇ ਨਾਲ ਇਸ ਦੇ ਨਾਲ ਹੀ ਮੈਂ ਮੁੱਖ ਮਹਿਮਾਨ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦਾ ਇਸ ਮੌਕੇ ਤੇ ਹਾਜ਼ਰੀ ਭਰਨ ਅਤੇ ਸਮੇਂ-ਸਮੇਂ ਤੇ ਯੂਨੀਵਰਸਿਟੀ ਨੂੰ ਅਟੁੱਟ ਸਹਿਯੋਗ ਦੇਣ ਤੇ ਧੰਨਵਾਦ ਪ੍ਰਗਟ ਕਰਦਾ ਹਾਂ। ਮੈਂ ਜੱਜਾਂ ਦੇ ਪੈਨਲ ਦਾ, ਸਾਰੇ ਵਿਸ਼ੇਸ਼ ਮਹਿਮਾਨਾਂ, ਫੈਕਲਟੀ, ਵਿਦਿਆਰਥੀ ਅਤੇ ਮੀਡੀਆ ਕਰਮਚਾਰੀਆਂ ਦਾ ਉਹਨਾਂ ਦੀ ਵਡਮੁੱਲੀ ਹਾਜ਼ਰੀ ਲਈ ਧੰਨਵਾਦ ਕਰਦਾ ਹਾਂ। ਮੈਂ ਵਿਦਿਆਰਥੀ ਭਲਾਈ ਡਾਇਰੈਕਟੋਰੇਟ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਪੂਰੇ ਸ਼ੋਅ ਦਾ ਆਯੋਜਨ ਕੀਤਾ ਹੈ। ਮੈਂ ਭਾਗ ਲੈਣ ਵਾਲੇ ਵਿਦਿਆਰਥੀ ਅਤੇ ਉਹਨਾਂ ਦੇ ਇੰਚਾਰਜਾਂ ਨੂੰ ਵਧਾਈ ਦਿੰਦਾ ਹਾਂ, ਕਿਉਂਕਿ ਤੁਹਾਡੇ ਸਹਿਯੋਗੀ ਯਤਨਾਂ ਨੇ ਇਸ ਦਿਨ ਨੂੰ ਯਾਦਗਾਰ ਬਣਾ ਦਿੱਤਾ ਹੈ। ਮੈਂ ਪਰਦੇ ਦੇ ਪਿੱਛੇ ਕੰਮ ਕਰਨ ਵਾਲੀਆਂ ਟੀਮਾਂ ਦੀ ਸ਼ਲਾਘਾ ਕਰਦਾ ਹਾਂ। ਅੰਤ ਵਿੱਚ, ਸਾਡੇ ਸਹਿਯੋਗੀ ਸਰੋਤੇ ਇੱਕ ਵੱਡੀ ਤਾਰੀਫ ਦੇ ਹੱਕਦਾਰ ਹਨ। ਇੱਕ ਵਾਰ ਫਿਰ ਮੈਂ ਪੀਏਯੂ ਦੇ ਅਧਿਕਾਰੀਆਂ ਦੇ ਤਰਫੋਂ ਸਾਡੇ ਮੁੱਖ ਮਹਿਮਾਨ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ।
ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਜੀ, ਖੇਤੀਬਾੜੀ ਤੇ ਕਿਸਾਨ ਭਲਾਈ, ਪਸ਼ੂ ਪਾਲਣ, ਡੇਅਰੀ ਵਿਭਾਗ, ਮੱਛੀ ਪਾਲਣ ਤੇ ਫੂਡ ਪ੍ਰੋਸੈਸਿੰਗ ਮੰਤਰੀ ਪੰਜਾਬ। ਸਾਡੇ ਚ ਸ਼੍ਰੀ ਮਦਨ ਲਾਲ ਬੱਗਾ ਜੀ ਐਮਐਲਏ ਆਏ ਸੀ, ਜ਼ਰੂਰੀ ਕੰਮ ਕਰਕੇ ਚਲੇ ਗਏ ਨੇ ਤੇ ਬਹੁਤ ਅੱਛਾ ਲੱਗਿਆ। ਇਸ ਤੋਂ ਇਲਾਵਾ ਸਾਡੇ ਕੋਲ ਉੱਘੇ ਗਾਇਕ ਜਸਵੰਤ ਸਿੰਘ ਸੰਦੀਲਾ ਜੀ ਬੈਠੇ ਨੇ। ਜਦੋਂ ਮੈਂ ਐਮਐਸਸੀ ਪੀਐਚਡੀ ਕਰਦਾ ਸੀ, ਮੈਂ ਪੰਜ ਨੰਬਰ ਹੋਸਟਲ 'ਚ ਰਹਿੰਦਾ ਸੀ, ਤੁਸੀਂ ਸਮਰ ਦਾ ਜਿਹੜਾ ਸਾਡਾ ਹੋਸਟਲ ਫੰਕਸ਼ਨ ਸੀ, ਉੱਥੇ ਆਇਆ ਕਰਦੇ ਸੀ, ਬਹੁਤ ਵਧੀਆ ਲੱਗਦਾ ਸੀ। ਤੇ ਨਾਲ ਨਾਲ ਸਾਡੇ ਇਸ ਯੂਨੀਵਰਸਿਟੀ ਦੇ ਡਾਕਟਰ ਰਿਸ਼ੀਪਾਲ ਸਿੰਘ ਆਈਏਐਸ, ਰਜਿਸਟਰਾਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਡਾਕਟਰ ਨਿਰਮਲ ਜੌੜਾ ਜੀ, ਡਾਇਰੈਕਟਰ ਸਟੂਡੈਂਟਸ ਵੈਲਫੇਅਰ, ਸਾਰੇ deans, directors, officers, committee members and ਪਿਆਰੇ ਵਿਦਿਆਰਥੀਓ, ਸਾਰਿਆਂ ਨੂੰ ਜੀ ਆਇਆਂ ਤੇ ਅਸੀਂ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਅਸੀਂ ਯੁਵਕ ਮੇਲਾ ਸ਼ੁਰੂ ਕਰ ਰਹੇ ਹਾਂ ਇਸ ਓਪਨ ਏਅਰ ਥੀਏਟਰ ਦੇ ਵਿੱਚ। ਮੇਲਾ ਤਾਂ ਹੀ ਚੰਗਾ ਲੱਗਦਾ ਜੇ ਮੇਲੀ ਹੋਣ। ਸੋ ਬਹੁਤ ਸਾਰੇ ਮੇਲੀ ਇੱਥੇ ਆਏ ਹੋਏ ਨੇ ਤੇ ਮੇਲਾ ਆਪਣਾ ਪੂਰਾ ਭਰ ਰਿਹਾ। ਤੇ ਇਸ ਸਾਲ ਦਾ ਜਿਹੜਾ ਯੂਥ ਫੈਸਟੀਵਲ ਹੈ, ਇਹ ਗਿਆਰਾਂ ਨਵੰਬਰ ਨੂੰ ਸ਼ੁਰੂ ਹੋਇਆ ਸੀ ਤੇ ਅੱਜ ਇੱਕੀ ਨਵੰਬਰ ਤੱਕ ਇਹਨੇ ਚੱਲਣਾ। ਅੱਜ ਤੋਂ ਇੱਕੀ ਨਵੰਬਰ ਤੱਕ ਜਿਹੜੇ ਤਿੰਨ ਦਿਨ ਨੇ, ਇਹ ਸਾਰੇ ਸਟੇਜ ਦੇ ਉੱਤੇ ਜੋ ਇਵੈਂਟ ਹੋਣੇ ਨੇ ਉਹਨਾਂ ਵਾਸਤੇ ਸੀ। ਜਿਹੜੇ ਪਹਿਲੇ ਦਿਨ ਸੀ ਗਿਆਰਾਂ ਤੋਂ ਲੈ ਕੇ ਅੱਜ ਤੱਕ ਦੇ, ਉਹ ਆਫ ਸਟੇਜ ਸੀ ਤੇ ਸਾਡੇ ਸਟੂਡੈਂਟਸ ਨੂੰ ਜਾਂ ਹੋਰ ਜਗ੍ਹਾ ਤੇ ਹੁੰਦੇ ਰਹੇ ਨੇ। ਇਸ ਵਾਰ ਇਸ ਮੇ ਜਿਹੜਾ ਯੂਥ ਫੈਸਟੀਵਲ ਸਾਡਾ ਹੋ ਰਿਹਾ, ਇਹਦੇ ਵਿੱਚ ਕੋਈ ਪੰਜ ਸੌ ਤੋਂ ਵੱਧ ਬੱਚੇ ਭਾਗ ਲੈ ਰਹੇ ਨੇ। ਸਾਡੇ ਛੇ ਕਾਲਜ ਨੇ, ਛੇ ਕਾਲਜ ਦੇ ਪੰਜ ਸੌ ਤੋਂ ਬੱਚੇ ਪੰਜ ਸੌ ਬੱਚੇ ਭਾਗ ਲੈ ਰਹੇ ਨੇ। ਤੇ ਇਹਦੇ ਵਿੱਚ ਸੰਗੀਤ, ਥੀਏਟਰ, ਡਾਂਸ, ਵਿਰਾਸਤੀ ਕਲਾਵਾਂ ਤੇ ਕੋਮਲ ਕਲਾਵਾਂ, ਇਹ ਸਾਰੀਆਂ ਕੋਈ ਅਠਤਾਲੀ ਜਿਹੜੇ ਇਵੈਂਟ ਨੇ ਉਹ ਇਹਦੇ ਵਿੱਚ ਹੋਣੇ ਨੇ। ਜਿਹੜਾ ਪੰਜਾਬ ਹੈ ਸਾਡਾ, ਇਹਦਾ ਕਲਚਰ ਬਹੁਤ ਰਿਚ ਹੈ। ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਜਿਹੜਾ ਸਾਡਾ ਰਹਿਣ ਸਹਿਣ ਹੈ, ਨਾਲ ਨਾਲ ਸਾਡਾ ਖਾਣ ਪੀਣ ਹੈ ਤੇ ਗਿੱਧੇ ਨੇ, ਭੰਗੜੇ ਨੇ, ਤਿਉਹਾਰ ਨੇ ਤੇ ਸਾਡੇ ਹਾਰ ਸ਼ਿੰਗਾਰ ਹੈ ਜਿਹੜਾ ਪੰਜਾਬ ਦੇ ਵਿੱਚ, ਰੀਤੀ ਰਿਵਾਜ ਨੇ ਸਾਡੇ, ਗਾਉਣ ਵਜਾਉਣ ਹੈ ਤੇ ਇਹ ਸਾਰਾ ਵਿਰਾਸਤੀ ਖੇਡਾਂ ਦੇ ਨਾਲ ਨਾਲ ਪਿੱਛੇ ਅਸੀਂ ਕਰਵਾਈਆਂ ਸੀ ਇੱਥੇ, ਉਹ ਵੀ ਸਭ ਤੋਂ ਭੁੱਲੀਆਂ ਜਾ ਰਹੀਆਂ ਨੇ। ਸੋ ਇਹ ਬੱਚੇ ਨੇ ਜਿਹੜੇ ਸਾਡੇ, ਇਹ ਸਾਰੀ ਚੀਜ਼ ਨੂੰ ਅਗਾਂਹ ਜੀਵਤ ਰੱਖ ਰਹੇ ਨੇ, ਬਹੁਤ ਵੱਡੀ ਦੇਣ ਹੈ। ਸੋ ਯੂਨੀਵਰਸਿਟੀ ਦਾ ਜਿਹੜਾ ਯੂਥ ਫੈਸਟੀਵਲ ਹੈ, ਇਹ ਅਸੀਂ ਇਸ ਕਰਕੇ ਕਰਾਉਂਦੇ ਹਾਂ ਕਿ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਇੱਕ
ਚੀਜ਼ ਨੇ ਅੱਜ ਦੇ ਦਿਨ ਦਾ ਕਾਫੀ ਦਿਨ ਪਹਿਲਾਂ ਵਾਈਸ ਚਾਂਸਲਰ ਸਾਹਿਬ ਨੇ, ਜੋੜਾ ਸਾਹਿਬ ਨੇ ਮੈਨੂੰ ਕਿਹਾ ਸੀ ਤੇ ਮੈਂ ਇਹਨਾਂ ਨੂੰ ਹਾਮੀ ਭਰੀ ਸੀ, ਪਰ ਕੁਝ ਸਰਕਾਰੀ ਰੁਝੇਵੇਂ ਇਸ ਤਰ੍ਹਾਂ ਦੇ ਹੋ ਜਾਂਦੇ ਨੇ ਮਿਨਿਸਟਰ ਬਣਨ ਤੇ। ਅੱਜ ਪੰਚਾਇਤਾਂ ਦੇ ਮੈਂਬਰ ਆ ਜਿਹੜਾ ਉਹਨਾਂ ਦੀ ਸਹੁੰ ਚੁਕਾਉਣੀ ਹੈ, ਮੇਰੀ ਡਿਊਟੀ ਫਿਰੋਜ਼ਪੁਰ ਲੱਗੀ ਹੈ, ਨਹੀਂ ਮੈਂ ਸਾਰਾ ਇਹ ਪ੍ਰੋਗਰਾਮ ਦੇਖ ਕੇ ਤੁਹਾਡੇ ਨਾਲ ਸਾਂਝਾ ਕਰਕੇ ਤੁਹਾਡੀਆਂ ਇਹਨਾਂ ਖੁਸ਼ੀਆਂ ਵਿੱਚ ਸ਼ਾਮਲ ਹੋਣਾ ਸੀ। ਮੇਰੇ ਕੋਲ ਵਕਤ ਇੰਨਾ ਕੁ ਹੈ, ਮੇਰੀ ਥੋੜੇ ਸਮੇਂ ਦੀ ਹਾਜ਼ਰੀ ਨੂੰ ਤੁਸੀਂ ਮਨਜ਼ੂਰ ਕਰੋਗੇ। ਪਹਿਲਾਂ ਝਲਕੀਆਂ ਦੇਖੀਆਂ, ਮੈਂ ਸਮਝਦਾ ਕਿ ਇੱਕ ਸਦੀ ਦੇਸ਼ ਦੀ ਆਜ਼ਾਦੀ, ਸਾਡੇ ਸੂਰਮਿਆਂ ਦੀ ਗੱਲ ਔਰ ਅੱਜ ਤੱਕ ਦੀ ਆਰਟੀਫਿਸ਼ੀਅਲ ਇੰਟੈਲੀਜੈਂਸੀ ਤੱਕ ਗੱਲ ਖੜੀ। ਇਹ ਸਾਡੇ ਬੱਚਿਆਂ ਨੇ ਸਾਰਿਆਂ ਦੇ ਸਾਹਮਣੇ ਰੱਖੀ ਹੈ। ਪੜ੍ਹ ਲਿਖ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ, ਇਹਦੇ ਨਾਲ ਬਹੁਤ ਕੁਝ ਸਿੱਖਿਆ ਜਾਂਦਾ, ਬਹੁਤ ਕੁਝ ਪ੍ਰਾਪਤ ਕੀਤਾ ਜਾਂਦਾ ਹੈ। ਅਸਲ ਵਿੱਚ ਅਸੀਂ ਇੱਕ ਗੱਲ ਤੇ ਪਤਾ ਨਹੀਂ ਕਿਉਂ ਖੜ ਗਏ ਵੀ ਜੇ ਪੜ੍ਹ ਲਿਖ ਗਏ ਤਾਂ ਸਾਨੂੰ ਨੌਕਰੀ ਜ਼ਰੂਰ ਚਾਹੀਦੀ ਹੈ। ਨੌਕਰੀ ਤੋਂ ਇਲਾਵਾ ਅਸੀਂ ਦੇਸ਼ ਲਈ ਬਹੁਤ ਕੁਝ ਕਰਨਾ ਹੁੰਦਾ ਹੈ, ਅਸੀਂ ਆਪਣੇ ਲੋਕਾਂ ਲਈ ਬਹੁਤ ਕੁਝ ਕਰਨਾ ਹੁੰਦਾ। ਰੁਜ਼ਗਾਰ ਹਰ ਇੱਕ ਇਨਸਾਨ ਨੂੰ ਚਾਹੀਦਾ ਹੈ, ਚਾਹੇ ਉਹ ਕਿਤੇ ਵੀ ਹੈ। ਰੁਜ਼ਗਾਰ ਦੇ ਬਿਨਾਂ ਰੋਟੀ ਸਾਡੀ ਪੂਰੀ ਨਹੀਂ ਹੋ ਸਕਦੀ, ਸਾਡਾ ਜੀਵਨ ਨਹੀਂ ਚੱਲ ਸਕਦਾ। ਪਰ ਜਿਵੇਂ ਚਾਹੇ ਸਾਇੰਸ ਦੀ ਪੜ੍ਹਾਈ ਹੈ, ਖੇਤੀਬਾੜੀ ਨੂੰ ਅੱਗੇ ਵਧਾਉਣ ਦੇ ਲਈ, ਉਹਦੇ ਲਈ ਤੁਸੀਂ ਸਾਰੇ ਬੱਚੇ ਇੱਥੇ ਪੜ੍ਹ ਕੇ ਜਾਂਦੇ ਹੋ, ਪੜ੍ਹ ਰਹੇ ਹੋ। ਪਹਿਲਾਂ ਬਹੁਤ ਸਾਰੀਆਂ ਮੇਰੇ ਭੈਣ ਭਰਾਵਾਂ ਨੇ ਵੱਡੀਆਂ ਮੱਲਾਂ ਵੀ ਮਾਰੀਆਂ, ਯੂਨੀਵਰਸਿਟੀ ਤੇ ਬਹੁਤ ਵੱਡਾ ਮਾਣ ਹੈ। ਤੇ ਹੁਣ ਲਈ ਜਿਹੜੇ ਸਾਡਾ ਪੰਜਾਬ ਦਾ ਭਵਿੱਖ ਹੈ, ਕੁਛ ਉਹਦੇ ਵਿੱਚ ਸਾਨੂੰ ਵਹਿਮ ਵੀ ਹੋ ਗਿਆ ਤੇ ਕੁਛ ਗੰਧਲਾ ਵੀ ਹੈ, ਪਰ ਇਹਨੂੰ ਸਵਾਰਨਾ ਸਾਰਿਆਂ ਨੇ ਰਲ ਮਿਲ ਕੇ ਹੈ। ਕੋਈ ਵੱਡੀ ਗੱਲ ਨਹੀਂ ਹੁੰਦੀ ਜੇ ਅਸੀਂ ਹਿੰਮਤ ਕਰੀਏ ਤੇ ਮੰਜ਼ਿਲ ਜ਼ਰੂਰ ਮਿਲ ਜਾਂਦੀ ਹੈ। ਤੇ ਕਹਿੰਦੇ ਜੇ ਮੰਜ਼ਿਲ ਨਾ ਮਿਲੇ ਤਾਂ ਤਜਰਬਾ ਜ਼ਰੂਰ ਹੋ ਜਾਂਦਾ।
ਸ਼ੀਸ਼ੇ ਕੁੜਤੀ ਤੇ ਰਹਿਣ ਫੁਲਕਾਰੀਆਂ, ਮਾਲਵੇ ਚ ਰਹਿੰਦੀਆਂ ਸ਼ੌਕੀਨ ਨਾਰੀਆਂ, ਮਾਲਵੇ ਚ ਰਹਿੰਦੀਆਂ ਸ਼ੌਕੀਨ ਨਾਰੀਆਂ।
ਮੁੰਡਾ ਸੁੱਚੇ ਮੋਤੀ ਜਿਹਾ ਕੁੜੇ ਜੇ ਲੰਘਦਾ ਪਾਣੀ, ਮੁੰਡਾ ਸੁੱਚੇ ਮੋਤੀ ਜਿਹਾ ਕੁੜੇ ਜੇ।